ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਵੀਰੇ, ਮੈਂ ਇੱਕ ਗਾਣਾ ਸੁਣਿਆ ਸੀ ਯੋਜੋ ਨਛੱਤਰ ਸਿੰਘ ਦਾ। ਇੱਕ ਮੇਰਾ ਵੀਰ ਆ elly mangat, ਉਹਨੂੰ ਮੇਰੇ ਵੀਰ ਨੂੰ ਬਹੁਤ ਤਕਲੀਫ ਹੁੰਦੀ ਆ ਕਿ ਇਹ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਇੱਕ ਵੀਰ ਆਪਣਾ ਜਗਦੀਪ ਰੰਧਾਵਾ ਸੀ, ਉਹਦੇ ਬਾਰੇ ਬੜਾ ਗਲਤ ਬੋਲਦਾ ਸੀ ਕਿ ਮੋਟਰ ਤੇ ਬਹਿ ਕੇ ਇਹ ਕਰਦੇ, ਉਹ ਕਰਦੇ ਹੋ। ਉਹ ਸਾਲਿਆ elly mangta, ਤੈਨੂੰ ਮੈਂ ਕਹਿੰਦਾ ਭੈਣ ਚੋਦਾ, ਜ਼ਿਲ੍ਹਾ ਮੇਰਾ ਗੁਰਦਾਸਪੁਰ ਈ ਓ ਤੇ ਪਿੰਡ ਮੇਰਾ ਝੌਰ ਈ ਓ ਤੇ ਨਾਂ ਮੇਰਾ ਜੱਗੂ ਈ ਓ। ਤੂੰ ਮੇਰੇ ਸਾਲਿਆ ਜਿੱਥੇ ਆ ਕੇ ਮਿਲਣਾ ਮਿਲ। ਤੂੰ ਸਾਲਿਆ ਚੈਲੰਜ ਕਰਦਾ ਕਿ ਮੈਨੂੰ ਇੱਥੇ ਆ ਕੇ ਮਿਲੋ, ਇੱਥੇ ਆ ਕੇ ਮਿਲੋ। ਮੈਂ ਤੈਨੂੰ ਸਾਲਿਆ ਚੈਲੰਜ ਕਰਦਾ, ਦੱਸ ਕਿੱਥੇ ਮਿਲਣਾ ਈ ਓ? ਸਾਲਿਆ ਆਪਣੀ ਲੈਂਗੁਏਜ ਸਹੀ ਕਰ, ਤੂੰ ਇੱਕ ਸਿੰਗਰ ਆ, ਸਿੰਗਰ ਵੀ ਤੂੰ ਘੰਟੇ ਦਾ ਭੈਣ ਚੋਦਾ ਬੋਲਣਾ ਤੈਨੂੰ ਆਉਂਦਾ ਨਹੀਂ ਆ। ਦੱਸ ਤੈਨੂੰ ਕੀ ਬੋਲਣਾ ਆਉਂਦਾ ਸਾਲਿਆ? ਸਤਵੇਂ ਰਾਗ ਚ ਗਾ ਕੇ ਦੱਸ ਸਾਲਾ ਗਾਂਡੂ। ਸਾਲਾ ਉਹ ਤੇ ਇੱਕ ਬੱਚਾ ਆ, ਇਹ ਸਿੱਖ ਕੇ ਹੌਲੀ ਹੌਲੀ ਆਊਗਾ। ਤੂੰ ਸਾਲਿਆਂ ਨੂੰ ਗਾਲਾਂ ਕੱਢਦਾ ਆ, ਤੇਰਾ ਸੁਣਿਆ ਮੈਂ ਗਾਲਾਂ, ਫੁੱਦੂ ਗੱਲਾਂ ਤੇਰੀਆਂ। ਸਾਲਿਆ ਗਾਣਾ ਆ ਸਾਲਿਆ, ਤੇਰੀਆਂ ਭੈਣਾਂ ਨੇ ਸੁਣਨਾ। ਭੈਣ ਦਾ ਹਜ਼ਾਰ ਕੁੱਤਾ ਸਾਲਿਆ। ਮਿਲ ਆਪਣੇ ਜੀਜੇ ਨੂੰ ਇੱਥੇ, ਜਿੱਥੇ ਗਏਗਾ ਉੱਥੇ ਮਿਲ ਲਾਂਗੇ। ਦੱਸ ਕਿੱਥੇ ਮਿਲਣਾ ਈ ਓ? ਸਾਲਿਆ ਆਪਣੀ ਬੋਲਣ ਦੀ ਨਾ ਜਾਚ ਸਿੱਖ ਸਾਲਾ, ਨਾ ਹੋਏ ਤਾਂ ਮਿਲ ਲਈ ਜਦੋਂ ਮਿਲਣਾ ਹੋਊਗਾ। ਸਾਲਿਆ ਆਪਣਾ ਬਾਈ ਆ, ਫੈਨ ਆ ਆਪਾਂ, ਫੈਨ ਆ ਉਹਦੇ, ਫੈਨ ਆਪਾਂ। ਜਿੱਥੇ ਮਿਲਣਾ ਹੋਊਗਾ ਮਿਲ ਲਈ। ਅੱਛਾ, ਤੇਰੇ ਚਾਅ ਪੂਰੇ ਕਰ ਦਿਆਂਗੇ ਅਸੀਂ। ਇੱਕ ਚ ਵੱਜ ਇੱਧਰ ਸਾਲਾ, ਲੰਡੀ ਬੁੱਚੀ ਨਹੀਂ ਬੈਠੀ ਇੱਥੇ ਤੇ ਤੈਨੂੰ ਦੱਸ ਦਈਏ, ਤੇਰੇ ਅੰਦਰ ਬਾਹਰ ਖੋਲ ਦਾਂਗੇ, ਅੰਦਰ ਬਾਹਰ। ਮੈਂ ਸ਼ਰੇਆਮ ਕਹਿੰਦਾ, ਜਿੱਥੇ ਮਿਲਣਾ ਹੋਊਗਾ ਦੱਸ ਦੀ ਆ ਜੀ। ਜੇ ਕਹੇ ਤਾਂ ਮੈਂ ਕੰਟੈਕਟ ਨੰਬਰ ਤੈਨੂੰ ਕਰ ਦਿੰਦਾ, ਲਿਖ ਮੇਰਾ ਕੰਟੈਕਟ ਨੰਬਰ eight one four six zero three zero double three nine। ਕਰ ਲਈ ਜਦੋਂ ਮਰਜ਼ੀ ਕਾਲ, ਠੀਕ ਆ ਸਾਲਾ ਗਾਂਡੂ। ਬਾਕੀ ਤੇਰੇ ਨਾਲ ਮੈਂ ਗੱਲ ਕਰਾਂਗਾ, ਮੇਰੀ ਵੀਡੀਓ ਵੇਖ ਤੇ ਬਾਅਦ ਚ ਗੱਲ ਕਰੀ, ਫਿਰ ਮੈਂ ਤੁਹਾਨੂੰ ਦੱਸਾਂਗਾ।